ਅਹੀਂ 1.30 ਵਜੇ ਦੀ ਕਰ ਲਿਆ ਉੱਥੇ ਮਿੱਟੀ ਪੈ ਰਹੀ ਸੀ ਲਾਗੇ ਪਲਾਂਟ ਦੇ ਵਿੱਚ ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜ ਭਾਜੀ ਕਰ ਰਹੇ ਸੀ ਤੇ ਰਾਤ ਨੂੰ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਏ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ ਜਿੱਥੇ ਉਹਨਾਂ ਵੀ ਇੱਕ ਜਵਾਨ ਬੇਟੀ ਆ ਤੇ ਨੌ ਆ ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਰਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਇਸੇ وجہ ਦੇ ਵਿੱਚ ਉਹਨਾਂ ਨੇ ਕੀਤਾ ਵੀ ਸਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੋਤਲਣ ਦੀ ਕੋਸ਼ਿਸ਼ ਕੀਤੀ ਪਰ ਤੇ ਜਿਹੜੇ ਇਹਨਾਂ ਦੇ ਸਮਰਥਕ ਹੋਣ ਜਾਂ ਕਿਹਾ ਵੀ ਜਿਹੜੀ ਇਹਦੇ ਵਿੱਚ ਆਪਣਾ ਡੈਕ ਦੀ ਆਵਾਜ਼ ਆ ਉਹ ਸਾਊਂਡ ਘੱਟ ਕਰ ਲੋ ਲੇਖਣੇ ਉਹਨਾਂ ਨੇ ਇਹ ਗੱਲ ਦਾ ਬੁਰਾ ਮਨ ਲਾਇਆ ਵੀ ਅਸੀਂ ਤੇ ਟਰੈਕਟਰ ਤੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ ਮੈਨੂੰ ਤੇ ਰਿਚਾਇਆ ਤੇਰਾ ਨਾਂ ਨਿਸ਼ਾਨ ਸਿੰਘ ਤੇ ਅਸੀਂ ਸਾਢੇ 10 ਵਜੇ ਦੀ ਕਰ ਲਿਆ ਉੱਥੇ ਮਿੱਟੀ ਪੈ ਰਹੀ ਲਾਗੇ ਪਲਾਂਟ ਦੇ ਵਿੱਚ ਜੋ ਕਿ ਨਵੀਆਂ ਨੀਆਂ ਪੁੱਟੀਆਂ ਸੀ ਧਰੀਆਂ ਨੇ ਉਹਨਾਂ ਨੇ ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜ ਭਾਜੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਏ ਗੰਦੇ ਗਾਣੇ ਲਾਇਏ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆਇਆ ਦੇਤੇ ਉਹਨਾਂ ਵਿੱਚ ਜਵਾਨ ਬੇਟੀ ਆ ਤੇ ਨੌਵਾਂ ਰਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਰਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਤੇ اسی ਵਜ੍ਹਾ ਦੇ ਵਿੱਚ ਉਹਨਾਂ ਨੇ ਕੀਤਾ ਵੀ ਤੁਹਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਵਾ ਤੇ ਮਾਤਾ ਦੀ ਜਾਨ ਵੀ ਮੇਰੇ ਸਿਰ ਲੱਤ ਤੇ ਲੱਗੇ ਜੇ ਬੰਦੇ ਕੋਈ ਕਰਦੇ ਆਵਾ ਸਰ ਬੰਦੀ ਤੇ ਇੱਕ ਮੁੰਡਾ ਮਗਦਾਰ ਤੇ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੈ ਬਾਕੀ ਮਨੂਰ ਨੂੰ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕ ਚਲਾ ਰਿਹਾ ਠੀਕ ਕੋਲੇ ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨੇ ਦੀ ਕਿ ਪਲਾਟ ਉੱਥੇ ਪਾ ਰਹੇ ਹੋਰ ਘਰ ਪਾ ਰਹੇ ਪਲਾਟ ਮਿੱਟੀ ਕੋਲੇ ਕਿਹੜੇ ਕਿਹੜੇ ਪੜੀ ਜਾ ਰਹੇ ਹਰੀ ਮਾਮਾ ਸਰ ਸਾਡਾ ਪਿੰਡਿਆ ਤਸਵੀਰ ਇਹਦਾ ਬਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਮਾੜਾ ਪਟਾਟ ਚੜ ਸਰ ਮਾਤਾ ਮੇਰੇ ਤੋਂ ਥੋੜੀ ਸਾਈਡ ਲਿਫਟ ਸਾਈਡ ਤੇ ਮੈਂ ਰਾਈਟ ਸਾਈਡ ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਟਰੈਕਟਰ ਦੀ ਓਵਰ ਸਪੀਡ ਕਰਨ ਦੀ ਗੱਲ ਨਹੀਂ ਬਣੀ ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜਨ ਕਰਨ ਦੀ ਇੱਛਾ ਹੋ ਗਈ ਹੈ ਮੰਗ ਕਰਦੇ ਹਾਂ ਮੰਗਦੇ ਪ੍ਰਸ਼ਾਸਨ ਕੋਲ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਏ ਬਾਤੀ ਪ੍ਰਸ਼ਾਸਨ ਦਾ ਧੰਨਵਾਦ ਹੈ ਜੇ ਸਾਨੂੰ ਇਨਸਾਫ ਮਿਲੇਗਾ ਇਹ ਜੀ ਉੱਥੇ ਕਜੀਤ ਸਿੰਘ ਦਾ ਪਲਾਟ ਹੈ ਹਰੀਮਾਬਾਦ ਦੇ ਵਿੱਚ ਤੇ ਕੱਲ 10:30 11 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ ਟਰੈਕਟਰ ਸੀਗਾ ਇੱਕ ਟਰੈਕਟਰ ਤੇ ਉਹਨੂੰ ਚਲਾ ਰਿਆ ਸੀਗਾ ਵਿਜੇਪਾਲ ਸਿੰਘ ਵਿਜੇਪਾਲ ਸਿੰਘ ਦਾ ਚਲਾ ਰਿਆ ਸੀ ਤੇ ਉਹਨੇ ਇੱਕ ਨੇੜੀ ਦਾ ਉੱਥੋਂ ਦੀ ਹਰਜੀਤ ਕੌਰ ਉਮਰ 60 ਸਾਲ ਉਹ ਟਰੈਕਟਰ ਉਹਨੇ ਉਹਨੂੰ ਥੋੜੀ ਚੜਾ ਦਿੱਤਾ ਹੈ ਸਿਰਫ ਇੱਕ ਬੈਕ ਦਾ ਰੋਲਾ ਸੀਗਾ ਕਿਤੇ ਉਹ ਪਲਾਟ ਦੀ ਮਿੱਟੀ ਪੈ ਰਹੀ ਸੀ ਜਿੱਤੇ ਤੇ ਇਹਨਾਂ ਨੇ ਹਰਜੀਤ ਕੌਰ ਦੇ ਦੇ ਲੜਕੇ ਨਿਸ਼ਾਨ ਸਿੰਘ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ ਉਹਨਾਂ ਨੇ ਕਿਹਾ ਵੀ ਜਿਹੜੀ ਇਹਦੇ ਵਿੱਚ ਆਪਣਾ ਡੈਕ ਦੀ ਆਵਾਜ਼ ਆ ਉਹ ਸਾਊਂਡ ਘੱਟ ਕਰ ਲੋ ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨ ਲਾਇਆ ਵੀ ਅਸੀਂ ਤੇ ਟਰੈਕਟਰ ਦੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ ਉਹ ਇਹਨਾਂ ਦੀ ਗੱਲ ਤੋਂ ਉੱਤੋਂ ਲੈ ਕੇ ਆਪ ਵਿਚ ਮਾੜੇ-ਮੋٹے ਨੌਕ-ਝੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ 3:11 ਵਜੇ ਲਗਭਗ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿਤਾ ਵੀ ਅੱਜ ਇਹ ਲੇਡੀ ਦਾ ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ ਇਹ ਉਧਰੋਂ ਪਿੰਡ ਰੀਮਾ ਬਾਗਲੇ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਕ੍ਰਿਕਟ ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਤੇ ਉਹਦਾ ਲड़का ਨਿਸ਼ਾਨ ਸਿੰਘ ਆ ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਆ ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਤੇ ਬਿਆਨ ਲੈ ਕੇ ਜਿਹੜਾ ਐਕਲੂਜ ਪਰਸਨ ਆ ਉਹਨਾਂ ਦੇ 302 ਦੇ ਰਿਗਾਰਡਿੰਗ ਅੱਜ ਜਿਹੜਾ ਐਫਐਨ ਲਾਂਚ ਕਰਤੀ ਆ ਤੇ ਜਲਦੀ ਜਿਹੜੇ ਇਹਨਾਂ ਦੇ ਐਕਲੂਜ ਦਾ ਉਹ ਆਪਣੇ ਰਿਕਾਰ ਹੋ ਜਾਣਗੇ ਸਰ ਕਿੰਨੇ ਬੰਦੇ ਲੋਕ ਸੀ 6 ਬੰਦਿਆਂ ਦੇ ਖਿਲਾਫ ਹੋਇਆ ਜੀ ਫਿਰ ਅਗਲੀ ਤਸ਼ਕੀਕ ਕੀਤੀ ਜਾ ਰਹੀ ਜਿਹੜੇ ਡੈਡ ਬਡੀਜ਼ ਦਾ ਕਾਰਕਟਾ ਜਾ ਰਿਹਾ ਜਿਹੜਾ ਡੈਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸਾਂ ਉਹਨਾਂ ਨੂੰ ਸਬੂਤ ਕਰ ਰਹੇ ਆ